ਸਰ, ਸੀਪੀ ਸਰ ਦੇ ਮੈਂ ਦੋ ਵਾਰੀ ਪੇਸ਼ ਹੋ ਗਈ ਹਾਂ ਜੀ, ਮੇਰੀ ਕੋਈ ਕਾਰਵਾਈ ਨਹੀਂ ਹੋ ਰਹੀ। ਪੁਲਿਸ ਵਾਲਿਆਂ ਨੂੰ ਮੈਂ ਫੋਨ ਕਰ ਕਰਕੇ ਕਹਿ ਰਹੀ ਹਾਂ ਕਿ ਸਰ, ਮੁੰਡੇ ਇੱਥੇ ਖੜ੍ਹੇ, ਮੁੰਡੇ ਉੱਥੇ ਖੜ੍ਹੇ ਨੇ, ਕੋਈ ਕਾਰਵਾਈ ਨਹੀਂ।
ਤੇ ਇਹਨਾਂ ਨੇ ਜਿਹੜੀਆਂ
ਸਰ, ਇੱਕਦਮ ਮੈਨੂੰ ਕਾਲ ਆਈ ਜੀ। ਮੈਨੂੰ ਕਿੰਨੇ ਦਿਨਾਂ ਤੋਂ ਡਰ ਸੀਗਾ ਸਰ। ਮੈਂ ਜਦੋਂ ਕੰਮ ਤੋਂ ਆਉਂਦੇ ਨੇ, ਮੈਂ ਫੋਨ ਕਰਦੀ ਹਾਂ, ਕਿਉਂਕਿ ਮੈਨੂੰ ਉਹ ਮੁੰਡਿਆਂ ਦੇ ਬਾਰੇ ਪਤਾ ਹੈ ਜੀ। ਮੈਂ ਮੁਹੱਲੇਦਾਰੀ ਦੇ ਵਿੱਚ ਸਾਈਨ ਵੀ ਕਰਨ ਨੂੰ ਤਿਆਰ ਹੋ ਗਈ ਸੀ, ਪਰ ਫਿਰ ਮੈਨੂੰ ਪਤਾ ਸੀ ਵੀ ਇਹ ਗੱਲ ਹੋਊਗੀ। ਮੁੰਡੇ ਜਿਸ ਦਿਨ, ਹਾਲੇ ਮੈਂ ਸਾਈਨ ਨਹੀਂ ਕੀਤੇ ਸੀ ਜੀ, ਮੰਦਰ ਦੇ ਬਾਹਰ ਜਿੰਨੇ ਮੈਂਬਰਾਂ ਦੇ ਸਾਹਮਣੇ ਮੈਂ ਸਾਈਨ ਕਰਨੇ ਸੀਗੇ, ਉਹਨਾਂ ਸਾਹਮਣੇ ਕਹਿ ਕੇ ਗਏ, ਨਾ ਤਾਂ ਅਸੀਂ ਡਰਦੇ, ਨਾ ਮੇਰੇ ਨਾਲ ਦੇ ਡਰਦੇ।
ਮੈਡਮ, ਇੱਕ ਆਪਣੇ ਅੱਜ ਤੁਹਾਡੇ ਹਸਬੈਂਡ ਦੇ ਨਾਲ ਕੁੱਟਮਾਰ ਹੋਈ ਹੈ ਕਹਿੰਦੇ, ਉਹਨਾਂ ਨੂੰ ਹੋਇਆ ਕੀ ਹੈ?
ਹਾਂਜੀ। ਸਰ, ਮੁੰਡਿਆਂ ਨੇ ਕੋਈ ਲੱਤ ਤੋੜੀ ਹੈ ਜੀ ਮੇਰੀ। ਨਾ 20 ਤਰੀਕ ਦੀ ਕੰਪਲੇਨ ਲਿਖਾਈ ਹੋਈ ਹੈ। ਐਕਚੁਅਲੀ ਮੇਰੀ ਬੇਟੀ 16 ਸਾਲ ਦੀ ਹੈ, ਉਹਦੀ ਕਿਸੇ ਨੇ ਫੇਕ ID ਬਣਾਈ ਸੀਗੀ ਅਤੇ ਸਾਨੂੰ ਮੁੰਡੇ ਦਾ ਪਤਾ ਵੀ ਲੱਗ ਗਿਆ ਸੀਗਾ।
ਠੀਕ ਹੈ। ਠੀਕ ਹੈ।
ਅਸੀਂ ਚਲੋ ਧੀਆਂ ਭੈਣਾਂ ਕਰਕੇ ਉਸ ਮੁੰਡੇ ਨੂੰ ਮਾਰ ਕੁੱਟ, ਦੋ ਥੱਪੜ ਮੈਂ ਹੀ ਮਾਰੇ, ਹਸਬੈਂਡ ਨੂੰ ਨੇ ਤਾਂ ਕੁਛ ਵੀ ਨਹੀਂ ਕੀਤਾ।
ਠੀਕ ਹੈ।
ਅਸੀਂ ਡਿਲੀਟ ਕਰਾ ਤੇ ਉਹ ਤੋਂ ਆਪਣੀ ਪ੍ਰੋਫਾਈਲ ਪਿਕ, ID ਉਹ ਮੁੰਡੇ ਕੋਲ ਹਾਲੇ ਵੀ ਚੱਲ ਰਹੀ ਹੈ। ਉਸ ਤੋਂ ਬਾਅਦ ਸਰ, ਰਾਤ ਨੂੰ 8-10 ਮੁੰਡੇ ਮੇਰੇ ਘਰੇ ਆਏ ਜੀ।
ਠੀਕ ਹੈ।
ਘਰੇ ਆ ਕੇ ਹੱਥੋਂ ਪਾਈ ਕਰਕੇ ਗਏ। ਅਫਸਰ ਗੱਲ ਹੱਥੋਂ ਪਾਈ ਕਰਕੇ ਗਏ, ਮੇਰੇ ਹਸਬੈਂਡ ਨੂੰ ਘਰੇ ਆ ਕੇ ਮਾਰ ਕੇ ਗਏ।
ਅੱਛਾ।
ਨਾਲੇ ਕਹਿ ਕੇ ਗਏ ਕਿ ਅਸੀਂ ID ਬਣਾਈ ਹੈ ਤੇਰੀ ਧੀ ਦੀ, ਅਸੀਂ ਉਹ ਮੁੰਡੇ ਦੇ ਨਾਲ ਹੈ, ਜਾਂ ਕਰ ਲੈ ਜੋ। ਇੰਨੀਆਂ ਸਰ ਗੰਦੀਆਂ ਗਾਲਾਂ ਕੱਢ ਕੇ ਗਏ ਜੀ, ਬਹੁਤ ਜ਼ਿਆਦਾ ਗੰਦੀਆਂ ਗਾਲਾਂ। ਮੇਰੀ ਕੰਪਲੇਨ ਲਿਖਾਈ ਸਰ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਮੈਨੂੰ ਇਨਸਾਫ ਚਾਹੀਦਾ ਜੀ।
ਕਿਹੜੇ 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 ਮਹੱਲੇ ਦੀ ਗੱਲ ਹੈ, ਕਿਹੜਾ ਇਲਾਕਾ?
ਸਰ, ਦਸ਼ਮੇਸ਼ ਨਗਰ MIG flat ਦੀ ਜੀ।
ਠੀਕ ਹੈ, ਤੇ ਉਹ ਜਿਹੜੇ ਮੁੰਡੇ ਨੇ, ਇਹ ਕੋਈ ਉਹਦੇ ਸਕੂਲ ਕਾਲਜ 'ਚ ਤਾਂ ਨਹੀਂ ਪੜ੍ਹਦੇ?
ਨਹੀਂ ਨਹੀਂ ਸਰ, ਉਹ ਮੁਹੱਲੇ ਦੇ ਹੀ ਨੇ ਬਸ। ਮੇਰੀ ਬੇਟੀ ਦੀ ਤਾਂ ਕੋਈ ਮੁਹੱਲੇ 'ਚ ਇੰਨੀ ਕੁ ਵੀ ਕੋਈ ਕਹਿ ਨਹੀਂ ਸਕਦਾ ਜੀ ਕੋਈ ਹੈਗੀ ਹੈ ਉਹਦੇ ਨਾਲ।
ਅੱਛਾ।
ਬੱਚਾ ਤਾਂ ਮੇਰਾ, ਮੁਹੱਲਾ ਪੂਰਾ ਸਹੁੰ ਖਾਣ ਨੂੰ ਤਿਆਰ ਹੈ ਜੀ ਮੇਰਾ। ਨਾਲੇ ਉਹਦੇ ਤਾਂ ਕੋਈ ਰੋਲ ਹੀ ਨਹੀਂ।
ਹਾਂ ਹਾਂ ਹਾਂ।
ਬੇਟੀ ਮੇਰੀ ਇੰਸਟਾ ਚਲਾਉਂਦੀ, ਉਹ ਵੀ ਮੇਰੇ ਫੋਨ 'ਤੇ ਚਲਾਉਂਦੀ, ਉਹਦੇ ਕੋਲ ਪਰਸਨਲ ਫੋਨ ਵੀ ਨਹੀਂ ਹੈਗਾ ਜੀ।
ਠੀਕ ਹੈ।
ਅਤੇ ਇੰਸਟਾ ਦੀ ਉਹਦੇ।
ਤੇ ਕਾਰਨ ਕੀ ਹੈ, ਇਹ ਇਹਨਾਂ ਨੇ ਕਿਉਂ ਇੱਦਾਂ ਕੀਤਾ?
ਸਰ, ਇਹ ਤਾਂ ਰੱਬ ਜਾਣਦਾ ਜੀ, ਬਸ ਬਦਨਾਮ ਕਰਨ ਵਾਸਤੇ ਬੱਚੇ ਨੂੰ, ਕਿਉਂਕਿ
ਬਦਨਾਮ ਕਰਨ ਲਈ। ਤੇ ਇਹ ਪਹਿਲਾਂ ਕੰਪਲੇਂਟ ਦਿੱਤੀ?
ਸਰ ਹਾਂਜੀ, ਮੇਰੀ ਕੰਪਲੇਨ ਲਿਖਾਈ ਹੋਈ।
ਕੋਈ ਉਹਦਾ UID number ਵਗੈਰਾ ਹੈਗਾ?
ਸਰ, ਮੇਰਾ UID number ਆ ਦੇਖੋ ਜੀ ਆਇਆ ਹੋਇਆ। ਸਰ, ਸੀਪੀ ਸਰ ਦੇ ਮੈਂ ਦੋ ਵਾਰੀ ਪੇਸ਼ ਹੋ ਗਈ ਹਾਂ ਜੀ, ਮੇਰੀ ਕੋਈ ਕਾਰਵਾਈ ਨਹੀਂ ਹੋ ਰਹੀ। ਪੁਲਿਸ ਵਾਲਿਆਂ ਨੂੰ ਮੈਂ ਫੋਨ ਕਰ ਕਰਕੇ ਕਹਿ ਰਹੀ ਹਾਂ ਕਿ ਸਰ, ਮੁੰਡੇ ਇੱਥੇ ਖੜ੍ਹੇ, ਮੁੰਡੇ ਉੱਥੇ ਖੜ੍ਹੇ ਨੇ, ਕੋਈ ਕਾਰਵਾਈ ਨਹੀਂ।
ਤੇ ਇਹਨਾਂ ਨੇ ਜਿਹੜੀਆਂ ਲੱਤਾਂ ਤੋੜੀਆਂ, ਅੱਜ ਤੋੜੀਆਂ ਨੇ?
ਸਰ ਹਾਂਜੀ, ਕੰਮ ਤੋਂ ਆ ਰਹੇ ਸੀ ਜੀ।
ਕੀ ਕੰਮ ਕਰਦੇ ਨੇ?
ਸਰ, ਸਪੇਅਰ ਪਾਰਟ ਦਾ ਕੰਮ ਕਰਦੇ ਨੇ ਜੀ।
ਅੱਛਾ ਜੀ, ਨਹੀਂ ਆਪਣਾ ਕੰਮ ਹੈ ਕਿਤੇ ਜੌਬ ਕਰਦੇ ਨੇ?
ਜੋਬ ਕਰਦੇ ਆ ਸਰ।
ਤੇ ਅੱਜ ਇਹ ਵਾਪਸ ਆ ਰਹੇ ਸੀ ਤੇ ਕੀ?
ਸਰ, ਇੱਕਦਮ ਮੈਨੂੰ ਕਾਲ ਆਈ ਜੀ। ਮੈਨੂੰ ਕਿੰਨੇ ਦਿਨਾਂ ਤੋਂ ਡਰ ਸੀਗਾ ਸਰ। ਮੈਂ ਜਦੋਂ ਕੰਮ ਤੋਂ ਆਉਂਦੇ ਨੇ, ਮੈਂ ਫੋਨ ਕਰਦੀ ਹਾਂ, ਕਿਉਂਕਿ ਮੈਨੂੰ ਉਹ ਮੁੰਡਿਆਂ ਦੇ ਬਾਰੇ ਪਤਾ ਹੈ ਜੀ। ਮੈਂ ਮੁਹੱਲੇਦਾਰੀ ਦੇ ਵਿੱਚ ਸਾਈਨ ਵੀ ਕਰਨ ਨੂੰ ਤਿਆਰ ਹੋ ਗਈ ਸੀ, ਪਰ ਫਿਰ ਮੈਨੂੰ ਪਤਾ ਸੀ ਵੀ ਇਹ ਗੱਲ ਹੋਊਗੀ। ਮੁੰਡੇ ਜਿਸ ਦਿਨ, ਹਾਲੇ ਮੈਂ ਸਾਈਨ ਨਹੀਂ ਕੀਤੇ ਸੀ ਜੀ, ਮੰਦਰ ਦੇ ਬਾਹਰ ਜਿੰਨੇ ਮੈਂਬਰਾਂ ਦੇ ਸਾਹਮਣੇ ਮੈਂ ਸਾਈਨ ਕਰਨੇ ਸੀਗੇ, ਉਹਨਾਂ ਸਾਹਮਣੇ ਕਹਿ ਕੇ ਗਏ, ਨਾ ਤਾਂ ਅਸੀਂ ਡਰਦੇ, ਨਾ ਮੇਰੇ ਨਾਲ ਦੇ ਡਰਦੇ।
ਹਾਲੇ ਮੈਂ ਕੋਈ ਸਾਈਨ ਨਹੀਂ ਕੀਤਾ ਸੀ, ਕੁਛ ਨਹੀਂ।
ਉਹ ਜਿਹੜੇ ਮੁੰਡੇ ਆ, ਉਹ ਕੀ ਕੰਮ ਕਰਦੇ?
ਸਰ, ਵਿਹਲੇ ਨੇ ਜੀ, ਨਸ਼ੇ ਕਰਦੇ ਨੇ।
ਪਹਿਲਾਂ ਵੀ ਇਲਾਕੇ 'ਚ ਇੱਦਾਂ ਦੀ ਮਾਰ ਕੁਟਾਈ ਇਹਨਾਂ ਨੇ ਕੀਤੀ?
ਸਰ, ਬਹੁਤ ਕੁਝ ਕਰਦੇ ਨੇ ਜੀ, ਮਹੱਲੇ 'ਚ ਗੰਦ ਪਾਇਆ ਹੋਇਆ ਮੁੰਡਿਆਂ ਨੇ। ਇਹਨਾਂ ਨੂੰ ਪਿੱਛੇ ਸ਼ਹਿ ਹੈਗੀਆਂ ਨੇ ਇੱਕ ਦੋ ਬੰਦਿਆਂ ਦੀਆਂ, ਬਸ ਉਹਨਾਂ ਦੇ ਸਿਰ 'ਤੇ ਟੱਪਦੇ ਨੇ।
ਕੋਈ ਪੋਲੀਟੀਕਲ ਬੰਦੇ ਨੇ ਜਿਨ੍ਹਾਂ ਦੀ ਸ਼ਹਿ ਵਾ?
ਹੈਗੀਆਂ ਨੇ ਜੀ, ਇੱਕ ਦੋ ਬੰਦੇ ਹੈਗੇ ਨੇ।
ਨਾਮ ਉਹਨਾਂ ਦੇ?
ਕਾਂਗਰਸੀ ਨੇ ਜੀ ਨਾਮ,
ਉਹਨਾਂ ਦੇ।
ਅੱਛਾ ਅੱਛਾ ਅੱਛਾ, ਠੀਕ ਹੈ, ਤੇ ਉਹਨਾਂ ਦੀ ਸ਼ਹਿ ਵਾ?
ਕਾਂਗਰਸੀ ਬੰਦੇ ਨੇ ਜੀ। ਸਰ, ਹੈਗੀ ਹੈ ਜੀ, ਸਰ ਤਾਂ ਹੀ ਸ਼ਹਿ 'ਤੇ ਹੀ ਟੱਪਦੇ ਨੇ ਜੀ।
ਤੇ ਅੱਜ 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 ਇਹਨਾਂ ਨੇ ਜਿਹੜਾ ਹਮਲਾ ਕੀਤਾ, ਮਾਰਿਆ ਕੀ ਹੈ ਉਹਨਾਂ ਦੇ?
ਸਰ, ਇਹ ਪਤਾ ਨਹੀਂ ਬੇਸਬਾਲ ਬੋਲ ਵਗੈਰਾ, ਬੈਟ ਵਗੈਰਾ ਕੁਝ ਕਹਿ ਰਹੇ ਨੇ।
ਬੇਸਬਾਲ ਦੇ ਡੰਡੇ। ਤੇ ਹੁਣ ਡਾਕਟਰਾਂ ਨੇ ਕੀ ਦੱਸਿਆ?
ਸਰ, ਹਾਲੇ ਤਾਂ ਐਕਸਰਾ ਵਗੈਰਾ ਹੋਣਾ ਜੀ, ਰਾਤ ਦਾ ਟਾਈਮ ਹੈ, ਹਾਲੇ ਕੁਛ ਹੋਰ ਨਹੀਂ।
ਤੇ ਕੀ ਨਾਮ ਆ ਉਹਨਾਂ ਦਾ?
ਲਖਵਿੰਦਰ ਸਿੰਘ ਜੀ।
ਤੇ ਬਾਕੀ ਹੁਣ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ?
ਸਰ, ਪੁਲਿਸ ਤਾਂ ਨਾਲ ਹਾਂਜੀ ਹਾਂਜੀ, ਪੁਲਿਸ ਨੇ ਸਾਰੀ ਆਏ ਨੇ ਨਾਲ, ਪਰ ਸਰ ਇਹਨਾਂ ਨੇ ਕੁਛ ਨਹੀਂ ਕੀਤਾ ਜੀ ਪੁਲਿਸ ਵਾਲਿਆਂ ਨੇ।
ਅੱਜ ਵਾਲੇ ਘਟਨਾ ਦੀ ਕੁਝ ਕੁਝ ਉਹ ਲੜਕਿਆਂ ਨੂੰ ਪਹਿਚਾਣਦੇ ਹੋ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਸਰ। ਕੱਲ੍ਹ ਸਰ ਮੁੰਡੇ
ਇਹਨਾਂ ਦੇ ਕੀ ਕੀ ਨਾਮ ਹੈਗੇ ਆ ਇਹਨਾਂ ਦੇ?
ਸਰ, ਵਿੱਕੀ ਦੇਵਾ ਜੀ ਦਾ ਮੁੰਡਾ ਹੈ, ਵਰੁਣ ਹੈ ਇੱਕ, ਵਿੱਕੀ, ਵਰੁਣ, ਗਰੀਸ਼ ਗੋਇਲ ਅਤੇ ਅਨਮੋਲ। ਅਨਮੋਲ ਚਾਰ, ਇਹ ਮੇਨ ਚਾਰ ਪੰਜ ਨੇ ਜੀ।
ਚਾਰ ਪੰਜ ਜਣੇ।
ਉਸ ਦਿਨ ਜਦੋਂ ਮੇਰੇ ਘਰ ਆਏ ਨੇ, 8-10 ਮੁੰਡੇ ਆਏ ਨੇ ਜੀ।
ਕਿੰਨੇ ਦਿਨ ਪਹਿਲਾਂ ਆਏ ਸੀ ਤੁਹਾਡੇ ਘਰ?
ਸਰ, ਮੇਰੇ ਘਰ 19 ਤਰੀਕ ਨੂੰ ਆਏ ਸੀ ਸਰ। ਮੈਂ ਤੀਜੀ ਮੰਜ਼ਿਲ 'ਤੇ ਰਹਿੰਦੀ ਹਾਂ ਜੀ, ਤੀਜੀ ਮੰਜ਼ਿਲ ਚੜ੍ਹ ਕੇ ਆਏ ਨੇ ਜੀ।
ਤੇ ਤੁਹਾਨੂੰ ਕਦੋਂ ਪਤਾ ਚੱਲਿਆ ਵੀ ਫੇਕ ਆਈਡੀ ਬਣਾਈ, ਕਿਵੇਂ ਪਤਾ ਲੱਗਿਆ?
ਸਰ, ਸਾਨੂੰ ਨਹੀਂ ਪਤਾ ਲੱਗਿਆ। ਸਾਨੂੰ ਮੇਰੇ ਨਾ ਇਹਨਾਂ ਦੇ ਘਰਦਿਆਂ ਦੀ ਜੀਜਾ ਜੀ ਦੀ ਡੈਥ ਹੋਈ ਸੀ, ਅਸੀਂ ਉੱਥੇ ਗਏ ਸੀ। ਸਾਨੂੰ ਕਿਸੇ ਦਾ ਫੋਨ ਆਇਆ ਕਿ ਤੇਰੀ ਬੇਟੀ ਦੀ ID ਬਣੀ ਹੋਈ ਹੈ। ਉਸ ਮੁੰਡੇ ਨੇ ਚਲੋ ਵਿਚਾਰੇ ਨੇ ਲੱਭ ਵੀ ਲਿੱਤਾ। ਇਹ
ਫੇਸਬੁੱਕ ਬਣਾਈ ਸੀ ਕਿ ਇੰਸਟਾ ਆਈਡੀ ਬਣਾਈ ਸੀ?
ਫੇਸਬੁੱਕ ID ਬਣਾਈ ਸੀ ਭੋਜਪੁਰੀ ਨਾਮ 'ਤੇ। ਅਤੇ ਸਰ, ਇਹਨਾਂ ਨੇ ਉਹ ਮੁੰਡੇ ਨੂੰ ਵੀ ਕੁੱਟਿਆ ਜੀ।
ਠੀਕ ਹੈ।
ਫਿਰ ਇਹ ਮੁੰਡਿਆਂ ਨੇ ਉਹ ਮੁੰਡੇ ਨੂੰ ਵੀ ਕੁੱਟਿਆ।
ਅੱਛਾ, ਜਿਹਨੇ ਲੱਭਿਆ ਸੀ।
ਉਹਦੇ ਬਾਪ ਨੇ ਰਿਪੋਰਟ ਨਹੀਂ ਲਿਖਾਈ, ਉਹ ਮੁੰਡਾ ਆਪਣੇ ਬਾਪ ਨਾਲ ਲੜ ਕੇ ਭੱਜ ਗਿਆ ਹੈ ਨਾ ਵੀ। ਉਹ ਚਲੋ ਹੁਣ ਅਗਲਿਆਂ ਦੀ ਉਹ ਸੀਗੀ, ਉਹਨਾਂ ਨੇ ਰਿਪੋਰਟ ਨਹੀਂ ਲਿਖਾਈ ਮੁਹੱਲੇ ਤੋਂ ਡਰਦਿਆਂ ਨੇ ਕਿ।
ਹਾਂ।
ਲਖਵਿੰਦਰ ਸਿੰਘ ਜੀ।
ਕੀ ਮੈਂ ਹੋਇਆ ਕੀ ਹੈ ਜੀ?
ਬੇਟੀ ਮੇਰੀ ਦੀ ਫੇਕ ਆਈਡੀ ਬਣਾਈ ਸੀ, 16 ਸਾਲ ਦੀ ਮੇਰੀ ਬੇਟੀ ਹੈਗੀ ਹੈ, ਉਹਦੀ ਫੇਕ ਆਈਡੀ ਬਣਾਈ ਸੀ। 20 ਤਰੀਕ 'ਤੇ ਅਸੀਂ ਰਿਪੋਰਟ ਲਿਖਾਈ ਹੋਈ ਹੈ, ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ। ਅਤੇ ਉਸ ਤੋਂ ਬਾਅਦ ਦੋ ਵਾਰ ਸੀਪੀ ਦਫ਼ਤਰ ਜਾਏ ਆ, ਅੱਜ SHO ਨਾਲ ਗੱਲ ਹੋਈ, SHO ਕਹਿੰਦੇ ਵੀ ਅਸੀਂ ਤੁਹਾਡੇ ਵਾਸਤੇ ਕਹਿੰਦਾ ਕੋਈ ਕੋਈ ਬੰਦੇ ਭੇਜ ਦਈਏ ਘਰੇ ਅਤੇ ਆਪਣੇ ਰਖਵਾਲੀ ਵਾਸਤੇ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ, ਪਰ ਮੈਂ ਕਿਹਾ ਮੇਰੀ ਦੁਕਾਨ ਦੇ ਕੋਲੋਂ ਰੋਜ਼ ਗੇੜੇ ਮਾਰਦੇ ਨੇ ਮੁੰਡੇ ਰਾਤ ਨੂੰ। ਅੱਜ ਮੈਂ ਕੰਮ ਤੋਂ ਆ ਰਿਹਾ ਸੀ ਘਰੇ ਦੇ ਘਰ ਦੇ ਕੋਲੇ ਪਹੁੰਚ ਗਿਆ ਸੀ, ਉੱਥੇ ਮੁੰਡਿਆਂ ਨੇ ਮੈਂ ਬੈਸਬਾਲ, ਤਿੰਨ ਮੁੰਡੇ ਸੀਗੇ ਜੀ, ਵਿੱਕੀ, ਵਰੁਣ ਅਤੇ ਅਨਮੋਲ।
ਕਿੰਨੇ ਬੰਦੇ ਸੀਗੇ? ਕਿੰਨੇ ਬੰਦੇ?
ਉਹਨਾਂ ਨੇ ਮੇਰੇ ਬੈਸਬਾਲ ਮਾਰ ਕੇ ਮੇਰਾ ਲੱਤ ਤੋੜ ਗਏ ਜੀ।
ਕਿਹੜਾ ਏਰੀਆ ਕਿਹੜਾ ਸੀਗਾ?
ਦਸ਼ਮੇਸ਼ ਨਗਰ ਗਿੱਲ ਚੌਂਕ ਜੀ।
ਭਾਜੀ, ਜਿਹੜਾ ਮੈਟਰ ਆਇਆ ਇੱਕ ਬੇਸਬਾਲ ਮਾਰੇ ਕੋਈ ਲੱਤ ਲੁੱਤ ਤੋੜੀ ਹੈ, ਕੀ ਮੈਟਰ ਕੀ ਹੈ?
ਲੱਤਾਂ ਤੇ ਬੈਸਬਾਲ ਮਾਰੇ।
ਨਹੀਂ ਵੀਰੇ, ਇਹ ਤਾਂ ਡਾਕਟਰ ਸਾਹਿਬ ਨੇ ਦੱਸਣਾ ਵੀ ਲੱਤ ਤੋੜੀ ਹੈ ਜਾਂ ਸਾਨੂੰ ਨਹੀਂ ਪਤਾ।
ਨਹੀਂ ਨਹੀਂ, ਪੁਲਿਸ ਕੋ ਕੀ ਮੈਟਰ ਆਇਆ?
ਹੈਂ?
ਪੁਲਿਸ ਕੋ ਕੀ ਮੈਟਰ ਹੈ? ਕੰਪਲੇਨ ਤਾਂ ਪੁਲਿਸ ਕੋ ਹੀ ਆਈ ਹੈ ਨਾ ਪਰ ਕੀ ਕੋਈ ਹੈ ਮਾਮਲਾ ਕੀ ਹੈ?
ਸਾਡੇ ਕੋਲ ਕੰਪਲੇਂਟ ਹੈਗੀ ਹੈ ਜੀ। ਲੜਾਈ ਝਗੜੇ ਦਾ ਇਹਨਾਂ ਦਾ।
ਤੇ ਉਹਦਾ ਆਰੋਪ ਹੈਗਾ ਕਿ ਮੇਰੀ ਕੁੜੀ ਦੀ ਕੋਈ ਫੇਕ ਆਈਡੀ ਬਣਾਈ ਹੋਈ ਹੈ, ਇਦਾਂ ਕਰਕੇ ਕੋਈ ਬਲੈਕਮੇਲ ਕਰ ਰਿਹਾ।
ਨਹੀਂ ਵੀਰੇ, ਉਹਨਾਂ ਨੇ ਆਪਣੇ ਆਪ ਉਹਨਾਂ ਕੁੜੀ ਦਾ ਜਿਹੜਾ ਹੈਗਾ ਨਾ ਆਪਣੇ ਆਪ ਫੈਸਲਾ ਕਰ ਲਿਆ ਉਹਨੇ।
ਉਹਦਾ ਕੋਈ ਨਹੀਂ, ਹਾਂ, ਕੋਈ ਚੱਕਰ ਨਹੀਂ ਕੁੜੀ ਦਾ, ਪਰ ਇਹਨਾਂ ਦਾ ਮੁਹੱਲੇ ਦੇ ਨਾਲ ਹੈਗਾ ਜਿਹੜਾ ਲੜਾਈ ਝਗੜਾ।
ਫੈਸਲਾ ਕਰ ਲੈਣਗੇ? ਨਹੀਂ, ਹੁਣ ਲੱਤ ਕਿਹਨੇ ਤੋੜੀ ਉਹਦੀ?
ਨਹੀਂ, ਇਹ ਦੱਸਣਗੇ ਸਾਨੂੰ, ਬਿਆਨ ਦੇਣਗੇ।
ਅੱਛਾ, ਬਿਆਨ ਦੇਣਗੇ ਹਜੇ?
ਦੇਣਗੇ, ਹਾਂ, ਉਹੀ ਕਾਰਵਾਈ ਕਰ ਦਿਆਂਗੇ।
ਉਹ ਕਹਿੰਦਾ ਮੈਂ ਪੁਲਿਸ ਨੂੰ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਕੰਪਲੇਨਾਂ ਦੇ ਚੁੱਕਿਆ, ਪਰ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੀ ਹਜੇ ਤੱਕ।
ਵੀਰੇ, ਅਸੀਂ ਤਾਂ ਰੋਜ਼ ਆਉਂਦੇ ਨੇ ਘਰੇ ਇਹਨਾਂ ਦੇ।
ਰੋਜ਼ ਆਉਂਦੇ ਮਤਲਬ?
ਰੋਜ਼, ਹਫ਼ਤੇ ਬਾਅਦ, 2-3 ਦਿਨਾਂ ਬਾਅਦ, ਕੱਲ੍ਹ ਵੀ ਆਏ, ਪਰਸੋਂ ਵੀ ਆਏ।
ਕੀ ਕਾਰਨ ਰੋਜ਼?
ਉਹਨਾਂ ਦੇ ਘਰੇ ਤਾਲੇ ਲੱਗੇ ਹੁੰਦੇ ਆ।
ਕਿਹਨਾਂ ਦੇ ਘਰੇ ਤਾਲੇ ਲੱਗੇ ਹੁੰਦੇ?
ਜਿਨ੍ਹਾਂ ਦੇ ਖਿਲਾਫ ਕਬਜ਼ਾ ਵਰੁਣ, ਵਿੱਕੀ।
ਅੱਛਾ, ਉਹਨਾਂ ਦੇ ਖਿਲਾਫ ਮਤਲਬ ਤੁਹਾਡੇ ਕੋਲ ਕੰਪਲੇਨਾਂ ਪਹਿਲਾਂ ਆਈਆਂ ਹੋਈਆਂ?
ਆਈਆਂ ਆਈਆਂ, ਆਈ ਹੈ ਸਾਡੇ ਕੋਲ, ਆਈ ਹੈ, ਅਸੀਂ ਝੂਠ ਨਹੀਂ ਮਾਰਦੇ, ਇਸ ਗੱਲ ਆਈ ਹੈ।
ਅੱਛਾ, ਤੇ ਉਹਤੇ ਕਾਰਵਾਈ ਨਹੀਂ ਹਜੇ ਤੱਕ ਮਤਲਬ ਹੋਈ?
ਕਾਰਵਾਈ ਬਾਈ ਜੀ, ਸਾਡੇ ਕੋਲ ਬਿਆਨ ਲਿਖਾਉਣਗੇ ਫਿਰ ਕਾਰਵਾਈ ਕਰਾਂਗੇ, ਕੋਈ ਬਿਆਨ ਨਹੀਂ।
ਫਿਰ ਤੁਸੀਂ ਉਹਨਾਂ ਦੇ ਘਰ ਕਿੱਦਾਂ ਜਾਂਦੇ ਜੇ ਬਿਆਨ ਨਹੀਂ ਲਿਖਾਏ ਤਾਂ?
ਸਾਡੇ ਕੋਲ ਕੰਪਲੇਂਟ ਹੈ।
ਕੰਪਲੇਨ ਆਈ ਹੋਈ ਤੁਹਾਡੇ ਕੋਲ?
ਕੰਪਲੇਂਟ ਕੱਟੀ ਹੈ।
ਕੰਪਲੇਂਟ ਹੈ ਸਾਡੇ ਕੋਲ ਕੱਚੀ।
ਠੀਕ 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 ਆ।
ਹਾਂਜੀ ਹਾਂਜੀ।
ਅੱਜ ਸਰ ਜਿਹੜੀ ਅੱਜ ਇਹ ਕੁੱਟਮਾਰ ਅੱਜ ਹੋਈ ਹੈ ਇਸ ਬੰਦੇ ਨਾਲ?
ਅੱਜ ਹੋਈ ਵੀਰੇ, ਅੱਜ ਹੋਈ ਹੈ।
ਠੀਕ, ਮਤਲਬ ਕਾਰਵਾਈ ਕਰੋਗੇ ਹੁਣ ਇੱਥੇ?
ਬਿਲਕੁਲ ਕਰਾਂਗੇ ਵੀ, ਬਿਆਨ ਲਿਖਾਉਣਗੇ ਕਾਰਵਾਈ ਕਰਾਂਗੇ।
ਤੁਹਾਡਾ ਸ਼ੁਭ ਨਾਮ ਸਰ?
ਇਹ ਐਸ ਹਰਚਰਨ ਸਿੰਘ।
ਠੀਕ।
ਥਾਣਾ
6 ਨੰਬਰ ਥਾਣਾ
ਜੀ, ਠੀਕ।
6 ਨੰਬਰ, ਓਕੇ।
ਟੋਲੇ ਵਾਲਾ ਚੌਂਕ।
ਧੰਨਵਾਦ।